ਲਓ ਮਿੱਤਰੋ, ਹੁਣ ਉੱਠਿਆ ਸੀ, ਚਾਹ ਪਾਣੀ ਪੀਨੇ ਆਗੇ। ਬਾਈ ਇਹਨਾਂ ਦੇ ਕੱਲੀ ਖੇਤਾਂ ਵਾਲੀ ਲਾਈਟ ਆ ਤੇ ਲਾਈਟ ਵਗ ਜਾਂਦੀ ਆ। ਇੱਧਰ ਪੰਡਤ ਬੋਲਦਾ ਉੱਠਣ ਸਾਰਾ, ਕਹਿੰਦਾ ਅੱਖਾਂ ਕਿਹੜੇ ਭੈਣ ਦੇ ਯਾਰ ਨੇ ਬੰਦ ਕਰਤਾ। ਗਈ ਲਾਈਟ ਦੀ, ਇਹਨੂੰ ਪਤਾ ਨਹੀਂ ਸੀ ਵਿਚਾਰੇ ਨੂੰ ਵੀ ਉਰੇ ਲਾਈਟ ਜਾਂਦੀ ਹੈਗੀ। ਇੱਕ ਤਾਂ ਸਾਡੇ ਮੱਛਰ ਲੜੀ ਜਾਵੇ, ਮੱਛਰ ਨੇ ਬੁਰਾ ਹਾਲ ਕਰਕੇ ਆ। ਉੱਪਰ ਕਹਿੰਦਾ ਪੱਖਾ ਕਿਹਨੇ ਬੰਦ ਕਰਤਾ। ਹੁਣ ਪੰਪ ਤੇ ਆਏ ਆ, ਪੰਪ ਤੇ ਪਵਾਉਣੇ ਆਗੇ ਤੇਲ ਟਰੈਕਟਰ ਦੇ ਵਿੱਚ। ਤੇ ਖਾਤੇ ਦੀ ਗੱਲ ਬਈ ਆਪਣੀ ਉਰੇ ਹੋ ਗਈ ਸੀ ਪੰਪ ਤੇ, ਜਿਨ੍ਹਾਂ ਦੇ ਘਰੇ ਆਪਾਂ ਰਹਿਣੇ ਆਗੇ ਉਹਨਾਂ ਨੇ ਗੱਲ ਕਰਵਾਤੀ ਸੀਗੀ ਤੇ ਉਹਨਾਂ ਨੇ ਖਾਤਾ ਖਲਵਾਤਾ। ਉਹ ਆਪ ਪਵਾਉਂਦੇ ਨੇ ਇੱਥੋਂ ਤੇਲ, ਖਲਵਾਤਾ ਖਾਤਾ। ਵੈਸੇ ਸਾਡਾ ਪਹਿਲਾਂ ਵੀ ਉਰੇ ਚੱਲਦਾ ਸੀਗਾ। ਇੱਥੇ ਵੀ ਅਮਰੀਕਾ ਵਾਲੇ ਪੰਪਾਂ ਵਾਂਗੂ ਤੇਲ ਬਈ ਆਪ ਹੀ ਪਾਉਣਾ ਪੈਂਦਾ ਹੈਗਾ। ਉਹ ਟੈਂਕੀ ਆਪਾਂ ਨੇ ਕਰ ਲਈ ਫੁੱਲ ਤੇ ਹੁਣ ਆਪਾਂ ਮੂਹਰਲੀ ਬੰਪਰ ਵਾਲੀ ਟੈਂਕੀ ਫੁੱਲ ਕਰਦੇ ਹਾਂ। ਇਹ ਆਪਣੀ ਟੈਂਕੀ ਲਵਾਈ ਹੋਈ ਹੈਗੀ, ਇਹਦੇ ਵਿੱਚ ਪੈ ਜਾਂਦਾ ਘੱਟੋ ਘੱਟ 50 ਲੀਟਰ ਤੇਲ ਪੈ ਜਾਂਦਾ ਹੈਗਾ। ਸ਼ਮਸ਼ੇਰ ਸਿੰਘ ਸਨ ਆਫ ਹਰਦੀਪ ਸਿੰਘ, ਪਿੰਡ ਉੱਭਾਵਾਲ, ਜ਼ਿਲ੍ਹਾ ਸੰਗਰੂਰ। ਉਹਦਾ ਖਾਤੇ ਤੇ ਲਿਖਿਆ ਤਾਂ ਸੀਗਾ ਆਪਾਂ ਨੇ ਗੱਲ। ਤੇ ਮਿੱਤਰੋ ਟੈਂਕੀ ਅਸੀਂ ਨੇ ਕਰਾ ਲਈਆਂ ਫੁੱਲ, ਹੁਣ ਆਪਾਂ ਸਾਇੰਸ ਹੁਣ ਕਰਦੇ ਹਾਂ ਤੇ ਜਾ ਕੇ ਚਲਾਉਣੇ ਆ ਮਸ਼ੀਨ। ਬਾਬੇ ਦੀ ਕਿਰਪਾ ਨਾਲ ਕੰਮ ਅੱਜ ਸਹੀ ਚੱਲ ਪਏ ਯਾਰ, 2-3 ਦਿਨਾਂ ਦੇ ਪਰੇਸ਼ਾਨ ਹੀ ਹੋਈ ਜਾਂਦੇ ਹੈਗੇ। ਕੱਲਾ ਪੰਪ ਹੋਣ ਕਰਕੇ ਭੀੜ ਬਹੁਤ ਰਹਿੰਦੀ ਆ ਹਨਾ। ਮਿੱਤਰੋ ਸਾਈਨ ਕਰਤੇ, ਹੁਣ ਆਪਾਂ ਚੱਲਦੇ ਆਂਗੇ। ਚੰਗਾ ਜੀ। ਲੈ ਬਾਈ ਫਾਈਨਲੀ ਬਾਬੇ ਦੀ ਕਿਰਪਾ ਨਾਲ ਆਪਣਾ ਕੰਮ ਸਹੀ ਹੋ ਗਿਆ। ਕਿਉਂ ਖਲੀ ਹੈ ਭਾਈ ਯਾਰ ਔਖਾ ਬਹੁਤ ਹੀ ਅੱਜ ਤੜਕੇ ਦਾ, 2-3 ਵਾਰੀ ਇਹਨੂੰ ਪੁੱਛ ਗਲੀ ਨੂੰ।
ਰੋਟੀ ਵੀ ਨਹੀਂ ਖਾਧੀ ਹਾਲੇ ਤੱਕ।
ਰੋਟੀ ਵੀ ਨਹੀਂ ਖਾਧੀ। 11 12 ਵੱਜ ਗਏ ਓਏ, 12 ਵੱਜ ਗਏ ਬਾਈ ਹਜੇ ਤੱਕ।
ਥੈਲਾ, ਹਾਂ ਥੈਲਾ।
ਹਾਂ ਪੁੱਤ, ਰੋਟੀ ਨਹੀਂ ਲੈ ਕੇ ਆਏ ਸਾਡੀ? ਕਦੋਂ ਲੈ ਕੇ ਆਵੇਂਗਾ?
ਉਹ ਆ ਗਿਆ ਰਜੀਵ ਨੂੰ ਫੋਨ ਲੈਣ ਨਹੀਂ ਜਾਂਦਾ ਭੈਣ ਦਾ ਲੋੜਾ।
ਬਾਗ ਜਾ ਉਹਨੂੰ ਕਹ ਯਾਰ ਰੋਟੀ ਲੈਣ। ਬਾਈ 12 ਵੱਜ ਗਏ, ਰੋਟੀ ਨਹੀਂ ਨਸੀਬ ਹੋਈ ਅੱਜ। ਅੱਜ ਦਾ ਸਾਨੂੰ ਤੜਕੇ ਦਾ ਬੁਰਾ ਹਾਲ ਹੋਇਆ ਪਿਆ, ਕਦੇ ਟਰਾਲੀਆਂ ਸੈੱਟ ਕਰ ਦੋ, ਕਦੇ ਕੀ ਸੈੱਟ ਕਰ ਦੋ। ਚੱਲ ਹੁਣ ਵੀ ਸ਼ੁਕਰ ਆ ਬਾਈ ਬਾਬੇ ਦਾ ਕੰਮ ਚੱਲ ਪਿਆ ਯਾਰ। ਹੁਣ ਬਸ ਐਂ ਕੰਮ ਚੱਲਦਾ ਰਹੇ ਫੇਰ ਵੀ ਠੀਕ ਹੈਗਾ। ਤੜਕੇ ਦਾ ਯਾਰ ਇੰਨਾ ਮਨ ਖਰਾਬ ਹੋ ਗਿਆ ਸੀ, ਤੁਹਾਨੂੰ ਦੱਸ ਨਹੀਂ ਸਕਦੇ। ਕਿਉਂ ਖਲੀ, ਤੜਕੇ ਦਾ ਕਿੰਨਾ ਮਨ ਖਰਾਬ ਹੋਇਆ ਜਦੋਂ ਝਾਰਨਾ ਜਿਹਾ ਸੈੱਟ ਕਰਦੇ ਸੀਗੇ ਹਨਾ।
ਕਹਿੰਦਾ ਘਰੇ ਭੱਜਾ ਜੀ।
ਐਂ ਜੀ ਕਰਦੇ ਵੀ ਭੈਣ ਦਾ ਯਾਰ ਸਾਰਾ ਕੁਝ ਛੱਡ ਕੇ ਘਰੇ ਭਾਜਾ ਟਰੈਕਟਰ ਲੈ ਕੇ। ਇੰਨਾ ਮਨ ਖਰਾਬ ਹੋ ਗਈ, ਕਦੇ ਝਾਰਨਾ ਲਵੇ ਲਾ ਦੇ, ਕਦੇ ਮਗਰ ਕਰਦੇ, ਫਿਰ ਭੈਣ ਦਾ ਅੜਨ ਲੱਗ ਗਿਆ ਬਲੇਟਾਂ 'ਚ ਕੜ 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 ਕੜ। ਹੁਣ ਚੱਲ ਯਾਰ ਫਾਈਨਲੀ ਬਾਬੇ ਦੀ ਕਿਰਪਾ ਨਾਲ ਕੰਮ ਚੱਲ ਪਿਆ। ਫਿਰ ਰਹਿੰਦੀ ਖੂੰਹਦੀ ਜਾਲੀ ਪਾੜ ਗਈ, ਰਹਿੰਦੀ ਖੂੰਹਦੀ ਮਗਰ ਹੀ ਜਾਲੀ ਪਾੜ ਗਈ ਹਨਾ ਗਲੀ। ਹੁਣ ਚੱਲ ਯਾਰ ਹੈ ਗਲੀ, ਅੱਜ ਤਾਂ ਬਾਬੇ ਨੇ ਮਾਂ ਬਾਹਲੀਆਂ ਮਿੰਨਤਾਂ ਕਰਾਈਆਂ ਨੇ।
ਅੱਜ ਬਾਬੇ ਨੇ ਬਾਲੀ ਜੇ ਆਪਾਂ ਦੋਨਾਂ ਦੇਖ ਲਿਆ ਤੇਰੇ ਬਾਪ ਨੇ ਕਹੂ ਭੈਣ ਚੋਦੋ ਟਰੈਕਟਰ ਤੇ ਕੌਣ ਸੀਗਾ।
ਚਲ ਕੋਈ ਨਹੀਂ ਰਜੀਵ ਭਾਈ, ਜਿਹਦਾ ਵਾਹਣ ਆ ਬਾਈ ਉਹੀ ਚਲਾ ਰਿਹਾ ਟਰੈਕਟਰ, ਸ਼ੌਂਕੀ ਆ ਬੰਦਾ ਪੂਰਾ ਯਾਰ ਆਪਣਾ। ਕਹਿੰਦਾ ਮੈਂ ਭਰ ਕੇ ਦੇਖਦਾ ਟਰਾਲੀ, ਮੈਂ ਚੱਲ ਤੂੰ ਭਰ ਕੇ ਦੇਖ ਲੈ। ਇਹਦੇ ਲਈ ਪਹਿਲਾਂ ਤੂੜੀ ਵਾਲੀ ਮਸ਼ੀਨ ਹੈਗੀ ਤੀ, ਇਹਨੇ ਰੱਖੀ ਆ 3-4 ਸਾਲ, ਕਹਿੰਦਾ ਮੈਂ ਚਲਾਉ।
ਦੂਜਾ ਗੇਅਰ ਲਾਉਣ ਦਾ ਮਿੰਟ ਹੀ ਮਾਰਦਾ ਉਹ ਲੱਗੇ।
ਗੇਅਰ ਬਹੁਤ ਬਦਲਦਾ ਹਨਾ ਸਾਲਾ।
ਮਾੜੀ ਜਿਹੀ ਪੋਲ ਨਹੀਂ ਪੈਣ ਦਾ, ਉਹਦੀ ਠੋਕ ਦਿੰਦਾ।
ਉਹਦੀ ਠੋਕ ਦਿੰਦਾ। ਤੂੰ ਚਲਾਉਂਦਾ ਖਾ ਠੀਕ ਆ ਹਾਲਾ।
ਹਾਂ, ਸਪੀਡ ਨਾਲ ਚਲਾਉਂਦਾ।
ਚਲਾਉਂਦਾ ਸਪੀਡ ਨਾਲ ਆ, ਮੈਂ ਐਵੇਂ ਮੈਂ ਹਜੇ ਮੈਂ ਥੋੜਾ ਟਾਈਟ ਕਰੀ ਉਹ ਕਰ ਜਨਾ ਵੀ ਚਲ ਕਾਹਨੂੰ ਤੰਗ ਕਰਨਾ।
ਤੂੰ ਹੌਲੀ ਚਲਾਉਂਦੇ ਹਲੇ।
ਰੋਟੀ ਰਾਟੀ ਖਾਂਦੇ ਆ ਮਿੱਤਰੋ, ਹਜੇ ਤੱਕ ਰੋਟੀ ਸਾਡੀ ਆਈ ਨਹੀਂ ਹੈਗੀ, 12 ਵੱਜ ਗਏ, ਸਵੇਰ ਵਾਲੀ ਰੋਟੀ ਨਹੀਂ ਆਈ ਹੈਗੀ ਹਜੇ।
ਉਹ ਫਿਰ
ਬਈ ਆ ਮੇਰਾ ਯਾਰ ਦੋਸਤ ਹੈ ਭੈਣ ਦਾ ਯਾਰ, ਮੇਰੇ ਨਾਲ ਲੜੀ ਜਾਂਦਾ ਰਹਿੰਦਾ, ਕਹਿੰਦਾ ਤੂੰ ਬਲੌਗ ਬਣਾਉਣਾ, ਬਲੌਗ ਬਣਾਉਣਾ। ਲੈ ਹੁਣ ਬੋਲ ਓਏ, ਸਾਲਾ ਸਾਰਾ ਦਿਨ ਮੇਰੇ ਨਾਲ ਲੜੀ ਜਾਂਦਾ ਹੈਗਾ।
ਤੁਸੀਂ ਲੜਨ ਵਾਲੇ ਕੰਮ ਹੀ ਕਰਦੇ ਹੋ।
ਕਿਉਂ?
ਉਹ ਦੁਪਹਿਰ ਨੂੰ ਤਾਂ ਉੱਠਦਾ ਕੰਜਰਾਂ ਤੋਂ।
ਪਵਾ ਦੇ ਮੇਰੇ ਛਿੱਤਰ ਭੈਣ ਦੀ ਬਦੀ, ਘਰੇ ਦੇਖਦੇ ਨੇਗੇ, ਕਹਿਣਗੇ ਦੁਪਹਿਰੇ ਉੱਠਦਾ ਕਰ ਲਿਆ ਕੰਮ ਆਂਦੜਾ ਭੈਣ ਦੀ।
ਉਹ 9 ਵਜੇ ਉੱਠਿਆ ਬਈ ਉਹ, 9 ਵਜੇ ਉੱਠ ਕੇ ਮਸਾਂ ਮਸਾਂ ਉਠਾਇਆ ਫੋਨ ਫਾਨ ਕਰਕੇ, ਮੈਂ ਕਿਹਾ ਲੱਗ ਜੋ ਕੁੜੀ ਚੋਦੋ, ਮੈਂ ਕਿਹਾ ਮਸ਼ੀਨ ਦੇ ਨੇੜੇ ਜਾ ਕੇ।
ਹੋਰ ਕੁਛ, ਹੋਰ ਕੁਛ। ਇਹ ਯਾਰ ਹਰਾਮੀ ਵਾਲਾ ਬਾਈ, ਜਿਹਦੇ ਤੂੜੀ ਕਰਦੇ ਸੀਗੇ ਉਹਦਾ ਨੇ ਸਾਡਾ ਨੁਕਸਾਨ ਕਰਤਾ ਅੱਜ ਟਰਾਲੀ ਦਾ। ਫੇਰ ਯਾਰ ਜਦੋਂ ਆਪਾਂ ਟਰਾਲੀ ਕੱਢ ਦਿਆਂਗੇ, ਕੱਢਣ ਵੇਲੇ ਲਿਫਟ ਵਾਲਾ ਪਾਈਪ ਖੋਲਿਆ, ਉਦੋਂ ਖੋਲਿਆ ਹੀ ਨਹੀਂ ਹੈਗਾ, ਸਿੱਧੇ ਹੀ ਝੂਟਾ ਮਰਵਾਤਾ ਟਰੈਕਟਰ ਦਾ, ਟਰੈਕਟਰ ਨੇ ਪਾਈਪ ਖਿੱਚ ਲਿਆ ਤੇ ਪਾਈਪ ਲਿਆਉਣੀ ਪਊਗੀ ਹੁਣ ਨਵੀਂ। ਮਿੱਤਰੋ, ਆਪਾਂ ਲੈ ਕੇ ਆਉਣੇ ਆ ਨਵੀਂ ਪਾਈਪ, ਲਿਆ ਕੇ ਉਸ ਤੋਂ ਬਾਅਦ ਕੱਸ ਦਿਆਂਗੇ। ਹਾਂ ਮਾਮਾ, ਨੁਕਸਾਨ ਕਰਾਤਾ ਤੈਂ ਮੇਰਾ ਅੱਜ।
ਵੀਡੀਓ ਕਾਲ।
ਵੀਡੀਓ ਕਾਲ ਕਰ। ਚੱਲੀਏ ਪ੍ਰਦੀਪ?
ਹਾਂ।
ਮੈਂ ਤੇ ਭਾਈ ਪ੍ਰਦੀਪ ਲੈ ਕੇ ਆਉਣਾ ਜਾ ਕੇ, ਹਨਾ ਪ੍ਰਦੀਪ?
ਹਾਂ।
ਅਸੀਂ ਦੋਏ ਜਾਣੇ ਲੈ ਕੇ ਆਉਣਾ ਜਾ ਕੇ, ਗੋਲੀ ਬਾਈ ਲਿਆ ਕੇ ਫਿਰ ਬਦਲ ਦਿਆਂਗੇ। ਚੱਲੀਏ ਪੁੱਤ? ਚੱਕ ਪ੍ਰਦੀਪ, ਚੱਲੀਏ। ਉਹ ਗੋਲੀ ਕਿੱਥੇ ਆਪਣੀ? ਲੈ ਮਿੱਤਰੋ, ਨਾਲ ਹੀ ਤਾਂ ਅਸੀਂ ਲੈ ਆਂਦੀ, ਹੁਣ ਕੱਸ ਦਿਆਂਗੇ ਟਰਾਲੀ ਦੇ ਉੱਪਰ। ਟਰਾਲੀ ਖਲੀ ਨੇ ਪਾ ਲਈ ਸੀਗੀ। ਹਾਂ ਚਮਕੌਰ, ਕਿਵੇਂ ਆ, ਸੈੱਟ ਆ ਕੰਮ?
ਹਾਂ, ਓਕੇ
ਠੀਕ ਆ। ਤੇ ਹੁਣ ਨਾਲ ਹੀ ਬਈ ਆਹ ਟਰਾਲੀ ਦੀ ਪਾਟੀ ਹੈਗੀ, ਇਹਦੀ ਨਾਲ ਹੀ ਪਾਉਣਾ ਮੈਂ ਤੇ ਪ੍ਰਦੀਪ। ਕਿਉਂ ਪ੍ਰਦੀਪ?
ਕੰਦੂ ਗੱਲ ਕਰਦੀ।
ਸਾਡੇ ਮਗਰ ਭੈਣ ਚੋਦ ਨੇ ਕਿਸੇ ਨੇ ਭੈੜਾ ਪ੍ਰੇਤ ਛੱਡਿਆ ਹੋਇਆ।
ਖਾਲੀ ਥਾਂ ਦੇ ਵਿੱਚ ਮਸ਼ੀਨ ਚੋਕ ਹੋ ਗਈ।
ਖਾਲੀ ਥਾਂ ਦੇ ਵਿੱਚ ਮਸ਼ੀਨ ਚੋਕ ਹੋਣੀ ਭੈਣ ਚੋਦ ਦੀ ਬਹੁਤ ਵੱਡੀ ਗੱਲ ਆ।
ਓਏ ਸਾਰਾ ਕੁਝ ਲੰਘਾ ਕੇ, ਮਤਲਬ ਵੀ ਕਪਾਨ ਜਿੱਥੇ ਖੜਨੀ ਹੁੰਦੀ ਉੱਥੇ ਕਿੰਨੀ ਢੀਲ ਲੱਗ ਜਾਂਦੀ ਹੁੰਦੀ, ਉਹ ਵੀ ਵਿੱਚ ਲੰਘਾਤੀ।
ਉਦੋਂ ਬਾਅਦ ਖਾਲੀ ਥਾਂ ਤੇ ਚੋਕ ਹੋ ਗਈ ਭੈਣ ਚੋਦ।
ਜਿੱਥੇ ਖਾਲੀ ਥਾਂ ਨਹੀਂ ਹੁੰਦੀ, ਖਾਲੀ ਜਗ੍ਹਾ, ਉੱਥੇ ਭੈਣ ਦੇ ਦੀ ਮਸ਼ੀਨ ਚੋਕ ਹੋ ਗਈ, ਜਿੱਥੇ ਜਿੱਥੇ ਲਿੱਦੀ ਦੀ ਸਿੱਟੀ ਵੀ ਨਹੀਂ ਹੋਈ।
ਗਲੀ ਐਂ ਕਹਦੇ ਕਿ ਜਿਹਨੇ ਭੈਣ ਚੋਦ ਨੇ ਆਪਣੇ ਮਗਰ ਭੈੜਾ ਪ੍ਰੇਤ ਛੱਡਿਆ ਹੋਇਆ, ਬਾਈ ਬਣ ਕੇ ਬੱਸ ਕਰ ਜਾ।
ਆਪਣੇ ਘਰੇ ਵੀ ਦੇਖਣੀ, ਮੈਂ ਗਾਲਾਂ ਹੀ ਕੱਢੂ।
ਨਾ ਬਸ ਗਾਲ ਤਾਂ ਜਾਣਾ, ਗਾਲ ਤਾਂ ਤੂੰ ਘੱਟ ਕੱਢਦਾ, ਮੈਨੂੰ ਪਤਾ, ਗਾਲ ਨਾ ਕੱਢੀ। ਲੈ ਬਾਈ, ਅਸੀਂ ਨੇ ਅੱਜ ਭਰਤੀ ਆ 9 ਟਰਾਲੀਆਂ, 10ਵੀਂ ਟਰਾਲੀ ਅਸੀਂ ਨੇ ਪਾ ਲਈ।
ਉਹ ਵੀ 2 ਵਜੇ ਲੱਗ ਗਏ।
ਅਸੀਂ ਨੇ ਬਾਈ ਲੱਗੇ ਵੀ ਅਸੀਂ 1:30 ਵਜੇ ਅੱਜ ਯਾਰ, ਪੁੱਛਣਾ ਕੋ ਸਾਡੇ ਨਾਲ ਇੱਕ ਦੋ ਦਿਨਾਂ ਦਾ ਬਹੁਤ ਮਾੜਾ ਹੋ ਰਿਹਾ ਹੈਗਾ। ਤੇ ਫੇਰ ਵੀ ਅਸੀਂ ਨੇ ਅੱਜ 9ਵੀਂ 10ਵੀਂ ਟਰਾਲੀ ਪਾਰੀ। ਅੱਜ ਸਾਨੂੰ ਸਕੂਨ ਆ, ਖੁਸ਼ੀ ਨਹੀਂ ਹੈਗੀ। ਖੁਸ਼ੀ ਸਾਨੂੰ ਉਦੋਂ ਹੋਊਗੀ ਜਿੱਦੇ ਜਿੱਦੇ ਤੁਹਾਨੂੰ ਖੁਸ਼ੀ ਹੋਊਗੀ, ਤੁਹਾਨੂੰ ਆਪ ਹੀ ਪਤਾ ਲੱਗ ਜੂਗੀ।
ਦੱਸਾਂਗੇ ਤੁਹਾਨੂੰ।
ਬਲੌਗ ਆਪਾਂ ਰੋਜ਼ ਹੀ ਪਾਉਣੇ ਆ ਬਈ। ਤੇ ਆਹ ਲਾਸਟ ਟਰਾਲੀ ਆ ਬਈ, ਲਾਂਗਾ ਵੀ ਹਨਾ ਖਾਲੀ ਸਲਾਹ ਫੜਨ ਲੱਗ ਗਿਆ। ਤੂੰ ਚਲਾ ਰਿਹਾ, ਤੈਨੂੰ ਪਤਾ, ਲਾਂਗਾ ਸਲਾਹ ਫੜਨ ਲੱਗ ਗਿਆ।
ਹਾਂ।
ਪਰ ਕਦੀ ਭਰਾਂਗੇ ਉਹ, ਇੱਕ ਦੋ ਭਰ ਦਾਂਗੇ।
ਇੱਕ ਅੱਧ ਨਹੀਂ ਭਰ ਦਾਂਗੇ ਬਈ ਹੋਰ, ਪਰ ਲਾਂਗਾ ਸਲਾਹ ਫੜਨ ਲੱਗ ਗਿਆ। ਹੁਣ ਅਸੀਂ ਬੰਦ ਕਰਾਂਗੇ, ਉਹ ਟਰੈਕਟਰ ਜੋ ਦੁਖੀ ਹੁੰਦਾ ਸਾਤੋਂ ਝੱਲਿਆ ਨਹੀਂ ਜਾਂਦਾ। ਤੇ ਚੱਲ ਬਾਈ, ਹੁਣ ਆਪਾਂ ਵਲੌਗ ਦੀ ਕਰਦੇ ਆ ਸਮਾਪਤੀ। ਚੰਗਾ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਖਲੀ ਬੰਦ ਕਰਦੇ ਆ, ਕੈਮਰੇ ਤੇ ਹੱਥ ਮਾਰਦੇ।